ਨਮਸਕਾਰ ਜੀ। ਇਸ ਵੇਲੇ ਜਲੰਧਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜਿਹੜੇ ਕਿ ਸਾਬਕਾ ਭਾਜਪਾ ਦੇ ਮੰਤਰੀ ਨੇ ਮਨੋਰੰਜਨ ਕਾਲੀਆ ਜੀ, ਉਹਨਾਂ ਦੇ ਘਰ ਦੇ ਉੱਤੇ ਰਾਤ ਦੇ ਸਮੇਂ ਕਰੀਬ ਇੱਕ ਵਜੇ ਗਰਨੇਡ ਹਮਲਾ ਜੋ ਦੱਸਿਆ ਜਾ ਰਿਹਾ ਹੈਗਾ ਉਹ ਹੋਇਆ, ਜਿਸ ਕਰਕੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਕਾਫੀ ਜਿਹੜਾ ਉੱਦਾਂ ਜਿਹੜਾ ਨੁਕਸਾਨ ਕਾਫੀ ਹੋ ਚੁੱਕਾ ਹੈਗਾ। ਇਸ ਦੇ ਸਬੰਧ ਵਿੱਚ ਜਿਹੜਾ ਹੈਗਾ ਮਨੋਰੰਜਨ ਕਾਲੀਆ ਜੀ ਵੱਲੋਂ ਵੀ ਜਿਹੜੀ ਹੈਗੀ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਹੋਰ ਵੀ ਜਿਹੜੇ ਭਾਜਪਾ ਆਗੂ ਨੇ ਉਹ ਵੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਵੀ ਜਿਹੜਾ ਹੈਗਾ ਇਹ ਸਵਾਲ ਚੁੱਕੇ ਜਾ ਰਹੇ ਨੇ ਕਿ ਲਗਾਤਾਰ ਇਸ ਤਰ੍ਹਾਂ ਦੇ ਹਮਲੇ ਜਿਹੜੇ ਹੈਗੇ ਆ ਉਹਨਾਂ ਨੂੰ ਕਿਉਂ ਨਹੀਂ ਰੋਕਿਆ ਜਾ ਰਿਹਾ। ਅਤੇ ਉੱਥੇ ਹੀ ਜੇ ਗੱਲ ਕਰੀਏ, ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਜੀ ਵੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਵੀ ਕਿਹਾ ਕਿ ਸੀਸੀਟੀਵੀ ਕੈਮਰੇ ਜਿਹੜੇ ਨੇ ਖੰਗਾਲੇ ਜਾ ਰਹੇ ਨੇ, ਕਿਉਂਕਿ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਵੀ ਆ ਰਹੀ ਹੈਗੀ ਆ, ਇੱਕ ਈ ਰਿਕਸ਼ਾ ਆਂਦਾ ਆ, ਇੱਕ ਪਹਿਲਾਂ ਜਿਹੜਾ ਹੈਗਾ ਉਹ ਚੱਕਰ ਦੋ ਲਗ- ਅਹ ਲਗਾਉਂਦਾ ਹੈਗਾ, ਉਸ ਤੋਂ ਬਾਅਦ ਜਿਹੜਾ ਹੈਗਾ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਉੱਤੇ ਜਿਹੜਾ ਹੈਗਾ ਹਮਲਾ ਹੋ ਜਾਂਦਾ। ਇਹ ਇੱਕ ਬਹੁਤ ਵੱਡਾ ਸਵਾਲ ਹੈਗਾ ਵਾ ਪੁਲਿਸ ਵਾਸਤੇ ਵੀ ਹੁਣ ਜਿਹੜਾ ਹੈਗਾ ਵਾ ਇੱਕ ਚੈਲੰਜ ਬਣ ਚੁੱਕਿਆ ਹੈਗਾ ਕਿ ਇਹਨਾਂ ਜਿਹੜੇ ਆਰੋਪੀ ਹੈਗੇ ਇਹਨਾਂ ਨੂੰ ਕਦੋਂ ਤੱਕ ਕਾਬੂ ਕੀਤਾ ਜਾਵੇਗਾ, ਕਿਉਂਕਿ ਸੀਸੀਟੀਵੀ ਕੈਮਰੇ ਜਿਹੜੇ ਹੈਗੇ ਆ ਖੰਗਾਲੇ ਜਾ ਰਹੇ ਨੇ ਅਤੇ ਪੁਲਿਸ ਵੱਲੋਂ ਵੀ ਲਗਾਤਾਰ ਕਿਹਾ ਜਾ ਰਿਹਾ ਹੈਗਾ ਕਿ ਇਹਨਾਂ ਨੂੰ ਜਲਦ ਹੀ ਕਾਬੂ ਕੀਤਾ ਜਾਵੇਗਾ। ਉੱਥੇ ਹੀ ਗੱਲ ਕਰੀਏ ਤਾਂ ਆਪਾਂ ਭਾਜਪਾ ਜਿਹੜੇ ਸੀਨੀਅਰ ਲੀਡਰ ਹੈਗੀ ਆ, ਲੀਡਰਸ਼ਿਪ ਹੈਗੀ, ਉਹ ਵੀ ਉੱਥੇ ਉਹਨਾਂ ਦੇ ਘਰ ਦੇ ਵਿੱਚ ਪਹੁੰਚ ਰਹੀ ਹੈਗੀ ਆ ਅਤੇ ਉਹਨਾਂ ਵੱਲੋਂ ਵੀ ਜਾਂਚ ਦੇ ਜਿਹੜੀ ਗੱਲ ਕਹੀ ਜਾ ਰਹੀ ਹੈਗੀ ਆ, ਜਾਂਚ ਜਲਦ ਤੋਂ ਜਲਦ ਕੀਤੀ ਜਾਵੇ ਅਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ।
ਸੁੱਤੇ ਪਏ ਸੀਗੇ?
ਹਾਂ, ਫਿਰ ਮੈंने ਦਿਮਾਗ 'ਚ ਦਿਮਾਗ 'ਚ ਆਇਆ ਕਿ ਵੀ ਮਾਈਂਡ 'ਚ ਮੈਂ ਕਿਹਾ ਜਾਂ ਤਾਂ ਅ, ਆਪਣੇ ਗਰਜਨਾ ਹੈਗੀ ਹੈ ਆਕਾਸ਼ ਦੇ ਵਿੱਚ, ਉਹਦੇ ਕਾਰਨ ਹੈ। ਫਿਰ ਮੈਂ ਸੋ ਗਿਆ। ਫਿਰ ਸਾਹਮਣੇ ਵਿਜੇ ਢਾਬੇ ਤੋਂ ਲੋਕ ਆਏ ਕਿ ਵੀ ਧੂੰਆਂ ਇੱਥੋਂ ਨਿਕਲਦਾ। ਫਿਰ ਆ ਕੇ ਦੇਖਿਆ, ਦਸ ਫੁੱਟ ਦਰਵਾਜ਼ਾ ਜਿਹੜਾ ਸਾਡਾ ਪਾਰਟੀਸ਼ਨ ਹੈ, ਉਹ ਸਾਰੀ ਨਿਕਲ ਕੇ ਬਾਹਰ ਬਾਹਰ ਗਿਰੀ ਹੋਈ ਹੈ।
ਪਿੱਛੇ ਸੀ।
ਪ੍ਰਾਈਮਰ ਇੰਨਾ ਸੀਗਾ ਕਿ ਵੀ ਜਿਹੜੀ ਫੋਟੋਜ਼ ਹੈ ਉਹ ਥੱਲੇ ਗਿਰ ਗਈ ਆ ਕੇ।
ਇਹ, ਅ, ਕਿੰਨੇ ਵਜੇ ਦੇ ਕਰੀਬ ਘਟਨਾ?
ਕਾਰ ਸਾਰੀ ਡੈਮੇਜ ਹੋ ਗਈ ਹੈ।
ਕਿੰਨੇ ਵਜੇ ਦੇ ਕਰੀਬ ਹੋਇਆ?
ਇਹ ਇੱਕ ਡੇਢ ਦੇ ਵਿੱਚ ਹੈ ਲੱਗਦਾ।
ਕਾਲੀਆ ਸਾਹਿਬ, ਸੀਸੀਟੀਵੀ ਕੈਮਰੇ ਲੱਗੇ ਹੋਏ ਤੁਹਾਡੇ ਚਾਰੋਂ ਉਹ ਚ ਪਤਾ ਲੱਗਿਆ ਕਿੰਨੇ ਜਾਣੇ ਆ?
ਲੱਗੇ ਹੋਏ, ਲੱਗੇ ਹੋਏ। ਉਹ ਆਪਣੇ ਦੇਖ ਰਹੇ ਪਏ ਪੁਲਿਸ ਅਫਸਰ ਜਿਹੜੇ ਚੈੱਕ ਕਰਦੇ ਨੇ।
ਉੱਦਾਂ ਤੋਂ ਪ- ਤੁਸੀਂ ਕਦੋਂ ਇਹ ਕਾ- ਹੁੰਦੀ ਘਟਨਾ ਹੁੰਦੀ ਹੈ, ਉਸ ਤੋਂ ਬਾਅਦ ਤੁਸੀਂ ਦੇਖਿਆ ਕਿੰਨੇ ਲੋਕ ਆਏ ਨੇ, ਕਿੰਨੇ ਵਜੇ ਕਿਹਦੀ?
ਕਿੰਨੇ ਜਣੇ ਘਰ ਸੀ ਉਸ ਟਾਈਮ ਜਦੋਂ ਇੰਸੀਡੈਂਟ ਹੋਇਆ?
ਮੈਂ, ਮੇਰੀ ਸਿਸਟਰ ਹੈ, ਬੱਚੇ ਹੈਗੇ ਆ।
ਅੱਛਾ।
ਕੁੱਲ ਕਿੰਨੇ ਜੀ ਸੀਗੇ? ਭੈਣ ਤੇ ਤੁਸੀਂ, ਕਿੰਨੇ ਜੀ ਸੀ ਘਰ ਦੇ?
ਅਸੀਂ ਅਹ, ਤਿੰਨ ਜੀ ਹੈਗੇ, ਇੱਕ ਛੋਟੀ ਬੱਚੀ ਹੈਗੀ ਹੈ, ਅਹ, ਚਾਰ, ਇੱਕ ਉਹ
ਮੁਲਾਜ਼ਮ ਵੀ, ਸਿਕਿਉਰਿਟੀ ਗਾਰਡ ਵੀ?
ਹਾਂ, ਸਿਕਿਉਰਿਟੀ।
ਟੋਟਲ ਪੰਜ।
ਸਰ, ਬਲਾਸਟ ਨਾਲ ਕਿਸੇ ਨੂੰ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ, ਜਾਨੀ ਨੁਕਸਾਨ ਤਾਂ ਨਹੀਂ?
ਭਾਈ ਸਾਹਿਬ, ਨੁਕਸਾਨ ਤਾਂ ਸਾਹਮਣੇ ਹੀ ਹੈ।
ਨਹੀਂ, ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ।
ਠੀਕ ਹੈ। ਕਰੀਬ ਤੁਹਾਡੇ ਨੂੰ ਪਤਾ ਲੱਗਿਆ ਹੈਗਾ?
और धुआं भी और रोड पे भी आग और अंदर भी चिंगारियां पूरी फैली और कालिया जी वगैरह सोए हुए थे। उसके बाद उन- उनके सिस्टर और बाकी बच्चे आए थे, सब घबरा गए और जैसे ही मेरे को पता चला, हम भी सीधे यहीं पार्टी के सीनियर
कैसे है कालिया जी, अब कैसे है?
कालिया जी नहीं, देखिए, चोट तो नहीं आई, मगर जो ये काम हुआ, ये चिंता का विषय पंजाब के लिए है और ऐसे सीनियर नेता के घर पे ऐसा हमला होना, ये और भी चिंता को बढ़ाता है, क्योंकि जलंधर हमारा थोड़ा अमन शांति, ऐसे हरकतें पहले नहीं हुई हैं।
कोई चोट तो नहीं आई उनको?
लॉ एंड ऑर्डर तो बिगड़ा हुआ है, इसमें तो कोई दो राय नहीं है, मगर ऐसे ही किसी व्यक्ति को टारगेट करके वहां पे हमला करना, ये बहुत बड़ा चिंता का विषय है।
ਅੱਛਾ, ਤੁਸੀਂ ਇੱਥੇ ਆਏ, ਸੀਸੀਟੀਵੀ ਤੁਸੀਂ ਦੇਖੀ ਆ, ਹਾਲੇ ਤੱਕ ਕਿਸੇ ਨੇ ਜ਼ਿੰਮੇਵਾਰੀ ਵਗੈਰਾ ਲਈ ਕਿਸੇ ਨੇ ਵੀ?
ਨਹੀਂ, ਹੱਲੇ ਕਿਸੇ ਨੇ ਜ਼ਿੰਮੇਵਾਰੀ ਨਹੀਂ
ਕਿਉਂਕਿ ਅਕਸਰ ਦੇਖਿਆ ਜਾਂਦਾ ਨਾ ਵੀ ਜਦੋਂ ਕੋਈ ਅਟੈਕ ਵਗੈਰਾ ਹੁੰਦਾ ਇਦਾਂ ਦਾ।
ਹੱਲੇ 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 ਕਿਸੇ ਵੀ ਸੰਗਠਨ ਨੇ ਜਾਂ ਕਿਸੇ ਨੇ ਜ਼ਿੰਮੇਵਾਰੀ ਨਹੀਂ ਲਈ ਹੈ, ਮਗਰ ਪੁਲਿਸ ਜਿਹੜੀ ਆ ਉਹ ਤਫਤੀਸ਼ ਕਰਦੀ ਪਈ ਹੈ ਔਰ ਉਹ ਸਾਰੇ ਅਲਰਟ ਦੇ ਉੱਤੇ ਸਿਟੀ ਨੂੰ ਔਰ ਸਾਰਾ ਏਰੀਆ ਉਹਨਾਂ ਨੇ ਜਿਹੜਾ ਹੈ ਉਹ ਆਪਣਾ ਸਿਸਟਮ ਜਿਹੜਾ ਹੈ ਐਕਟਿਵ ਕਰ ਦਿੱਤਾ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਅ, ਸਵੇਰ ਤੱਕ ਜਿਹੜਾ ਆ ਉਹ ਦੋਸ਼ੀਆਂ ਨੂੰ ਫੜਾਂਗੇ, ਮਗਰ ਭਾਰਤੀ ਜਨਤਾ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਔਰ ਜਲੰਧਰ ਦੇ ਸਭਿਅਕ ਸਮਾਜ ਦੇ ਵਿੱਚ ਰਹਿੰਦੇ ਹੋਏ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਮੈਂ ਪੰਜਾਬ ਸਰਕਾਰ ਦੀ ਤਾਂ ਨਿਖੇਧੀ ਕਰਦਾ ਪਿਆ ਹਾਂ, ਮਗਰ ਸਾਡੇ ਮਨ 'ਚ ਦੁੱਖ ਵੀ ਹੈ ਔਰ ਦਰਦ ਵੀ ਹੈ। ਅਗਰ ਪ੍ਰਸ਼ਾਸਨ ਇਹਦੇ ਵਿੱਚ ਕੋਈ ਵੀ ਕੜਾ ਐਕਸ਼ਨ ਨਹੀਂ ਲੈਂਦੀ ਹੈ, ਦੋਸ਼ੀਆਂ ਨੂੰ ਨਹੀਂ ਫੜਦੀ ਹੈ, ਤਾਂ ਭਾਰਤੀ ਜਨਤਾ ਪਾਰਟੀ ਸੜਕਾਂ ਤੇ ਆਏਗੀ, ਕਿਉਂਕਿ ਇਹ ਛੋਟੀ ਗੱਲ ਨਹੀਂ। ਸਾਡੀ ਪਾਰਟੀ ਦੇ ਪੂਰਵ ਪ੍ਰਧਾਨ, ਪੂਰਵ ਮੰਤਰੀ ਦੇ ਘਰ ਦੇ ਉੱਤੇ ਹਮਲਾ ਹੋਇਆ, ਅਸੀਂ ਇਹਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ।
ਸ਼ੀਤਲ ਜੀ।
ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ, ਪੂਰਵ ਪ੍ਰਧਾਨ, ਪੂਰਵ ਮੰਤਰੀ, ਇਹ ਉਹ ਪਰਿਵਾਰ ਹੈ ਜਿਨੇ ਪੰਜਾਬ ਦੇ ਸ਼ਾਂਤੀ ਦੇ ਲਈ ਇਹਨਾਂ ਦੇ ਪਿਤਾ ਜੀ ਤੋਂ ਲੈ ਕੇ ਕਾਲੀਆ ਜੀ ਨੇ ਅਨੇਕਾਂ ਕੰਮ ਇਸ ਪੰਜਾਬ ਦੇ ਲਈ ਕੀਤੇ, ਕਿਉਂਕਿ ਭਾਰਤੀ ਜਨਤਾ ਪਾਰਟੀ ਜਨਸੰਘ ਤੋਂ ਲੈ ਕੇ ਕਦੀ ਕੁਰਬਾਨੀਆਂ ਤੋਂ ਨਹੀਂ ਡਰੀ। ਇਹ ਜਿਹੜੇ ਵੀ ਲੋਕ ਡਰਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜਾ ਕਾਰਜਕਰਤਾ ਡਰਨ ਵਾਲਾ ਨਹੀਂ ਹੈ, ਪਰ ਅੱਜ ਜੋ ਕੁਝ ਹੋਇਆ, ਪਰ ਇਹ ਪੰਜਾਬ ਦੇ ਲੋਕ ਜ਼ਰੂਰ ਡਰਨਗੇ, ਆਮ ਲੋਕ ਜ਼ਰੂਰ ਡਰਨਗੇ ਕਿ ਆਏ ਦਿਨ ਹੀ ਪਿਛਲੇ ਤਿੰਨ ਕੁ ਮਹੀਨੇ ਤੋਂ ਦੇਖ ਰਹੇ ਹਾਂ, ਕਦੀ ਮਾਝੇ 'ਚ, ਕਦੀ ਮਾਲਵੇ 'ਚ, ਕਦੀ ਦੁਆਬੇ ਦੇ ਵਿੱਚ। ਅੱਜ ਪੰਦਰਾਂ ਦਿਨਾਂ ਵਿੱਚ ਦੂਸਰੀ ਘਟਨਾ ਜਲੰਧਰ ਸ਼ਹਿਰ ਦੇ ਵਿੱਚ ਹੋ ਗਈ ਹੈ। ਪਰ ਇਹ ਨਹੀਂ ਹੈ ਕਿ ਪੰਦਰਾਂ ਹਜ਼ਾਰ ਰੁਪਏ ਦੀ ਵਾਧੂ ਗੱਲ ਕੋਈ ਆ ਜਾਏ, ਗ੍ਰਨੇਡ ਸੱਟਣ ਦੇ ਲਈ ਕਿਸੇ ਕੋਲ ਪੰਦਰਾਂ ਹਜ਼ਾਰ, ਦਸ ਹਜ਼ਾਰ ਨਾਲ ਕਿਸੇ ਨੂੰ ਦਿੱਤਾ ਗਿਆ। ਅੱਜ ਦਸ ਹਜ਼ਾਰ ਬੰਦੇ ਦੀ ਵੈਲਿਊ ਨਹੀਂ, ਪੰਦਰਾਂ ਹਜ਼ਾਰ ਵੈਲਿਊ ਨਹੀਂ। ਪੁਲਿਸ ਨੂੰ ਬਿਲਕੁਲ ਇਮਾਨਦਾਰੀ ਦੇ ਨਾਲ, ਸੱਚ ਦੇ ਨਾਲ ਪੰਜਾਬ ਨੂੰ, ਕਿਉਂਕਿ ਪੰਜਾਬ ਪਹਿਲੇ ਹੀ ਬੜੇ ਪਹਾੜਾਂ ਚੋਂ ਨਿਕਲ ਕੇ, ਦੁੱਖਾਂ ਦੇ ਚੋਂ ਨਿਕਲ ਗਿਆ, ਜਿਸ ਪੰਜਾਬ ਜਿਹੜਾ ਰੰਗਲਾ ਪੰਜਾਬ ਬਣ ਰਿਹਾ। ਪਰ ਮੈਨੂੰ ਜਿਹੜੀ ਸਰਕਾਰ ਸਰਕਾਰ ਤੋਂ ਉਮੀਦ ਸੀ, ਅੱਜ ਉਹ ਪੰਜਾਬ ਦੇ ਲੋਕ ਤਰਾਸ਼ੀ ਤਰਾਸ਼ੀ ਕਰ ਰਹੇ ਆ। ਤਿੰਨ ਸਾਲ ਦੇ ਕਰੀਬ ਹੋ ਗਿਆ ਉਸ ਪੰਜਾਬ ਨੂੰ ਜਿਸ ਪੰਜਾਬ 'ਚ ਨਸ਼ਾ ਖਤਮ ਕਰਨਾ ਸੀ, ਗੈਂਗਸਟਰ ਖਤਮ ਕਰਨਾ ਸੀ, ਇਹ ਸਾਰਾ ਕੁਝ ਇਹ ਬੈਕ ਜਿਹੜੀ ਬੋਨ ਹੈ, ਇਦਾਂ ਦੇ ਲੋਕ ਹੀ ਹੈ ਜਿਹੜੇ ਇਸ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਆ। ਪਰ ਸਰਕਾਰ ਅੱਜ ਉਹਨਾਂ ਲੋਕਾਂ ਦੇ, ਮੈਨੂੰ ਲੱਗਦਾ ਕਿ ਉਹਨਾਂ ਲੋਕਾਂ ਦੇ ਕੋਲ ਬੇਸਹਾਰਾ ਹੈ। ਸਰਕਾਰ ਦੇ ਕੋਲ ਕੋਈ ਵੀ ਇਦਾਂ ਦਾ ਤੰਤਰ ਨਹੀਂ ਹੈ ਕਿ ਉਹਨਾਂ ਦੇ ਉੱਤੇ ਨੱਥ ਪੈ ਸਕੇ। ਸਰਕਾਰ ਨੂੰ ਸਿਰਫ ਇਲੈਕਸ਼ਨ ਦੀ ਚਿੰਤਾ ਆਪਣੀ, ਕਿੱਦਾਂ ਆਪਣੇ ਸੁਪਰੀਮੋ ਨੂੰ ਐਡਜਸਟ ਕੀਤਾ ਜਾਵੇ, ਕਿੱਦਾਂ ਅਸੀਂ ਲ- ਲੁਧਿਆਣਾ ਦੀ ਇਲੈਕਸ਼ਨ ਲੜੀ ਉਹਨਾਂ ਨੇ, ਜਲੰਧਰ ਇਲੈਕਸ਼ਨ ਤੁਸੀਂ ਦੇਖਿਆ ਬਾਈ ਵੈਸਟ ਦਾ ਕੀ ਹਾਲਾਤ ਕੀਤਾ ਸੀ ਉਹਨਾਂ ਨੇ, ਘਰ ਘਰ 'ਚ ਗਨਮੈਨ ਪਹੁੰਚਾਤੇ, ਘਰ ਘਰ 'ਚ ਗੈਂਗਸਟਰ ਪਰਵਾੜ ਦਿੱਤੇ। ਅੱਜ ਇਹ ਉਹਨਾਂ ਗੈਂਗਸਟਰਾਂ ਦੇ ਹੀ ਨਤੀਜਾ ਅੱਜ ਪੰਜਾਬ ਭੁਗਤ ਰਿਹਾ।
ਇਹ- ਇਸ ਅਟੈਕ ਨੂੰ ਅਸੀਂ ਲੁਧਿਆਣਾ ਇਲੈਕਸ਼ਨ ਨਾਲ ਵੀ ਜੋੜ ਸਕਦੇ ਹਾਂ?
ਪਰ ਮੈਨੂੰ ਕਿਸੇ ਤਰੀਕੇ ਨਾਲ ਵੀ ਜੋੜ ਸਕਦੇ ਹਾਂ ਅਸੀਂ। ਪੰਜਾਬ ਦੀ ਸ਼ਾਂਤੀ ਦੇ ਲਈ, ਪੰਜਾਬ ਦੇ ਨੂੰ, ਇਸ ਪੰਜਾਬ ਨੂੰ ਦੇ ਵਿੱਚ ਅੱਜ ਜਿੰਨੀ ਵੀ ਪੰਜਾਬ ਦੇ ਲੋਕਾਂ ਨੂੰ ਖੁਸ਼ਹਾਲੀ ਮਿਲੀ ਹੈ, ਪਰ ਉਹਦੇ ਵਿੱਚ ਇਸ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਸੀ।
ਇਹਦੇ ਵਿੱਚ ਇਹਦੇ ਵਿੱਚ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਹਾਂ, ਸ਼ੀਤਲ ਜੀ ਨੇ ਗੱਲ ਰੱਖੀ ਹੈ ਕਿ ਤੁਸੀਂ ਲੁਧਿਆਣੇ ਦੀ ਵੀ ਗੱਲ ਕੀਤੀ ਹੈ। ਭਾਰਤੀ ਜਨਤਾ ਪਾਰਟੀ ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਤਾਕਤਵਰ ਹੁੰਦੀ ਦਿਖ ਰਹੀ ਹੈ, ਚਾਹੇ ਨਗਰ ਨਿਗਮ ਦੀਆਂ ਚੋਣਾਂ ਦੀ ਗੱਲ ਕਰੀਏ, ਅਸੀਂ ਜਲੰਧਰ ਦੀ ਗੱਲ ਕਰੀਏ, ਪਿਛਲੀ ਵਾਰ ਅਸੀਂ ਅੱਠ ਸੀਟਾਂ ਜਿੱਤੀਆਂ ਸੀ, ਇਸ ਵਾਰ ਅਸੀਂ ਉੱਨੀ ਜਿੱਤ ਕੇ ਆਏ। ਔਰ ਜਿਵੇਂ ਜਿਵੇਂ ਉਹਨਾਂ ਨੇ ਆਪਣੇ ਮੇਅਰ ਬਣਾਏ, ਸਾਰੇ ਜਗ ਜ਼ਾਹਰ ਹੈ।
ਸੋ ਇਸ ਇਹ ਵੀ ਇੱਕ ਐਂਗਲ ਹੈਗਾ ਕਿ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਮੈਂ ਤੁਹਾਡੇ ਮੀਡੀਆ ਦੇ ਸਾਥੀਆਂ ਨਾਲ ਇਹ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਡਰਨ ਵਾਲਾ ਨਹੀਂ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਸੰਗਠਨ ਮਹਾਮੰਤਰੀ ਮੰਤਰੀ ਸ਼੍ਰੀ ਨਿਵਾਸਨੂ ਜੀ ਦਾ ਔਰ ਵਿਜੇ ਭਾਈ ਰੂਪਾਨੀ ਜੀ ਦਾ ਫੋਨ ਆ ਗਿਆ, ਕਾਲੀਆ ਜੀ ਨਾਲ ਵੀ ਗੱਲ ਕੀਤੀ ਔਰ ਉਹ ਕੇਂਦਰ ਨਾਲ ਵੀ ਸੰਪਰਕ ਕਰਕੇ ਇਹਦੀ ਜਿਹੜੀ ਹੈ ਜਾਂਚ ਹੋਰ ਪੁਖਤਾ ਕਰਾਉਣਗੇ ਔਰ ਦੋਸ਼ੀਆਂ ਨੂੰ ਤਾਂ ਪਿੱਛੇ ਕਰਾਂਗੇ ਹੀ, ਔਰ ਕਾਰਜਕਰਤਾ ਹੋਰ ਤਗੜਾ ਹੋਏਗਾ। ਔਰ ਦਸ ਤਾਰੀਖ ਨੂੰ ਬੀ ਐਲ ਸੰਤੋਸ਼ ਜੀ, ਜਿਹੜੇ ਸਾਡੇ ਅਖਿਲ ਭਾਰਤੀ ਸੰਗਠਨ ਮਹਾਮੰਤਰੀ ਹੈ, ਉਹ ਵੀ ਪੰਜਾਬ ਚੰਡੀਗੜ੍ਹ ਦੌਰੇ ਤੇ ਉਹਨਾਂ ਨੇ ਆਉਣਾ ਹੈ ਤੇ ਮੈਨੂੰ ਲੱਗਦਾ ਹੈ ਕਿ ਉਹ ਵੀ ਇਸ ਵਿਸ਼ੇ ਦੇ ਉੱਤੇ ਕੋਈ ਨਾ ਕੋਈ ਜਿਹੜਾ ਆਪਣਾ ਸੰਗਿਆਨ ਜਿਹੜਾ ਉਹ ਲੈਣਗੇ।
ਸੁਸ਼ੀਲ ਜੀ, ਵਿਜੇ ਰੂਪਾਨੀ ਦਾ ਬਿਆਨ ਆ ਗਿਆ, ਉਹਨਾਂ ਨਾਲ ਗੱਲਬਾਤ ਕਰ ਲਈ। ਪੰਜਾਬ ਦੇ ਕਿਸੇ ਵੱਡੇ ਮੰਤਰੀ ਜਾਂ ਸੀਐਮ ਸਾਹਿਬ ਨੇ ਕੋਈ ਇਸ ਬਾਰੇ ਗੱਲ ਹੋਈ ਹੈ ਕਾਲੀਆ ਸਾਹਿਬ ਨਾਲ ਜਾਂ ਕੋਈ ਜਾਂਚ ਨੂੰ ਲੈ ਕੇ?
ਸੀਐਮ ਸਾਹਿਬ ਤਾਂ ਪਤਾ ਨਹੀਂ ਇਸ ਵੇਲੇ ਕਿੱਥੇ ਹੋਣਗੇ, ਉਹ ਤੁਹਾਨੂੰ ਪਤਾ ਹੀ ਹੈ ਕਿ ਰਾਤ ਨੂੰ ਮਿਲਦੇ ਕਿ ਨਹੀਂ ਮਿਲਦੇ। ਅੱਜ ਤੱਕ ਉਹਨਾਂ ਨੇ ਪੰਜਾਬ ਦੇ ਲਈ ਰਾਤ ਨੂੰ ਕਿੰਨੇ ਕੁ ਬਿਆਨ ਦਿੱਤੇ ਆ, ਆਪਾਂ ਉੱਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ। ਭਾਰਤੀ ਜਨਤਾ ਪਾਰਟੀ ਇੱਕ ਪਰਿਵਾਰ ਹੈ ਔਰ ਪਰਿਵਾਰ ਦੇ ਜਿਹੜੇ ਸੀਨੀਅਰ ਲੋਕ ਆ, ਉਹਨਾਂ ਸਾਰੇ ਸੰਪਰਕ 'ਚ। ਉਹਨਾਂ ਨੇ ਕਾਲੀਆ ਜੀ ਨਾਲ ਵੀ ਗੱਲ ਕੀਤੀ ਹੈ, ਮੇਰੇ ਨਾਲ ਵੀ ਗੱਲ ਕੀਤੀ ਹੈ ਔਰ ਜੋ ਯੋਜਨਾ ਹੋਏਗੀ ਅਸੀਂ ਬਣਾ ਕੇ ਅੱਗੇ ਵਧਾਂਗੇ।
ਠੀਕ ਹੈ, ਠੀਕ, ਧੰਨਵਾਦ।
ਸਰ, ਇਹ ਕੀ ਮਾਮਲਾ ਕੀ ਹੈ? ਕਿੰਨੇ ਵਜੇ ਦੇ ਕਰੀਬ ਕਿਹੜੀ ਇੱਕ ਪਤਾ ਲੱਗਦਾ ਤੁਹਾਨੂੰ?
ਇਹ ਸਵਾ ਕੁ ਇੱਕ ਵਜੇ ਸਾਨੂੰ ਜਿਹੜਾ ਇਹਦੀ ਸੂਚਨਾ ਮਿਲੀ ਸੀਗੀ ਔਰ ਇਮੀਡੀਏਟਲੀ ਅਸੀਂ ਤੇ ਇੱਥੇ ਆਏ ਹਾਂ ਔਰ ਜਿਹੜੀ ਮੁੱਢਲੀ ਸਟੇਜ ਦੇ ਉੱਤੇ ਸਾਨੂੰ ਜਿਹੜਾ ਹੈਗਾ ਦਰਵਾਜ਼ੇ ਦੇ ਵਿੱਚ ਜਿਹੜਾ ਇੱਕ ਧਮਾਕਾ ਜਿਹੜਾ ਕੋਈ ਹੋਇਆ ਹੋਇਆ ਉਹਦੀ ਨਿਸ਼ਾਨ ਮਿਲੇ ਆ ਔਰ ਫੋਰੈਂਸਿਕ ਟੀਮ ਨੂੰ ਅਸੀਂ ਮੌਕੇ ਤੇ ਬੁਲਾਇਆ ਹੋਇਆ, ਉਹ ਪਹੁੰਚ ਗਈ ਹੈ। ਬਸ ਉਸ ਤੋਂ ਬਾਅਦ ਉਹ ਇਨਵੈਸਟੀਗੇਸ਼ਨ ਕਰਕੇ ਦੱਸਣਗੇ ਕਿਹੜੀ ਚੀਜ਼ ਇਹ ਜਿਹੜੀ ਹੈ।
ਸਰ, ਕਿੰਨਾ ਦਾ ਘਰ ਹੈਗਾ ਵਾ?
ਇਹ ਸ੍ਰੀ ਮਨੋਰੰਜਨ ਕਾਲੀਆ ਜੀ ਦਾ ਘਰ ਹੈ ਇਹ।
ਸਰ, ਘਰ ਦੇ ਵਿੱਚ ਹੈਗਾ? ਧਮਾਕਾ ਕਿਸ ਗੱਲ ਦਾ ਹੋਇਆ?
ਘਰ ਦੇ ਵਿੱਚ ਰਿਹਾਇਸ਼ ਹੈ ਉਹਨਾਂ ਦੀ। ਹਾਂ, ਉਹਨਾਂ ਦੀ ਰਿਹਾਇਸ਼ ਹੈ ਤੇ।
ਕਿੰਨੇ ਵਜੇ?
ਜੀ ਮੈਡਮ।
ਅਰਾਊਂਡ ਇੱਕ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਥੇ ਕੋਈ ਅ, ਵਿਸਫੋਟ ਜਿਹਾ ਹੋਇਆ ਹੈ। ਸੋ ਜਿਹਨੂੰ ਅਸੀਂ ਆ ਕੇ ਇੱਥੇ ਚੈੱਕ ਕੀਤਾ ਹੈ, ਸਾਰੀਆਂ ਟੀਮਾਂ ਨੇ ਉਸ ਵੇਲੇ ਚੈੱਕ ਕੀਤਾ, ਫੋਰੈਂਸਿਕ ਟੀਮਾਂ ਵੱਲੋਂ ਵੀ ਇੱਥੇ ਜਾਂਚ ਕੀਤੀ ਗਈ ਹੈ ਤੇ ਅਸੀਂ ਇਸ 'ਚ ਅੱਗੇ ਐਫ ਆਈ ਆਰ ਰਜਿਸਟਰ ਕਰਕੇ ਜੋ ਅੱਗੇ ਬਣਦੀ ਕਾਰਵਾਈ ਹੈ ਉਸ ਤੇ ਤਫਤੀਸ਼ ਕਰਕੇ ਅਮਲ ਵਿੱਚ ਲੈਂਦੇ
ਮੈਮ, ਕਿੰਨੇ ਜਾਣੇ?
ਸੀਸੀਟੀਵੀ में क्या सामने आया है जी?
ਹਾਂਜੀ, ਅਜੇ ਸੀਸੀਟੀਵੀ ਟ੍ਰੇਲ ਐਗਜ਼ਾਮਿਨ ਕੀਤੀ ਜਾ ਰਹੀ ਹੈ ਤੇ ਅਸੀਂ ਹੁਣੇ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਤੇ ਅੱਗੇ ਇਹਦੇ ਵਿੱਚ ਜੋ ਬਣਦੀ ਕਾਰਵਾਈ ਹੈ ਉਹ ਇਸ ਵਿੱਚ ਲੈ ਕੇ ਆਈ ਜਾ ਰਹੀ ਹੈ। ਫਿਲਹਾਲ ਅਸੀਂ ਏਰੀਆ ਜੋ ਹੈ, ਜੋ ਜਿੱਥੇ ਆਪਾਂ ਨੂੰ ਇਨਫੋਰਮੇਸ਼ਨ ਆਈ, ਸੋ ਅਸੀਂ ਆਸ-ਪਾਸ ਦਾ ਏਰੀਆ ਸਿਕਿਉਰ ਕੀਤਾ ਹੈ। ਆਪਣੇ ਜ਼ਿਲ੍ਹੇ ਦੇ ਜਿਹੜੇ ਹੋਰ ਸਾਡੇ ਇੰਪੋਰਟੈਂਟ ਪੁਆਇੰਟਸ ਹੈ, ਉਹਨਾਂ ਦੀ ਸਿਕਿਉਰਿਟੀ ਤੇ ਮੇਨ ਜਿਹੜਾ ਸਾਡੇ ਬੱਸ ਸਟੈਂਡ, ਰੇਲਵੇ ਸਟੇਸ਼ਨ ਹੈ, ਆਪਾਂ ਉਹਨਾਂ ਦੀ ਸਿਕਿਉਰ ਸਿਕਿਉਰਿਟੀ ਇਸ ਵੇਲੇ ਠੀਕ ਕੀਤੀ ਹੈ ਜੀ।
ਇੱਕ ਚੀਜ਼ ਇੱਕ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰਿਓ, ਚੰਡੀਗੜ੍ਹ ਦੇ ਵਿੱਚ ਵੀ ਇਦਾਂ ਹੀ ਇੱਕ ਆਟੋ ਦੇ ਵਿੱਚ ਬੈਠ ਕੇ ਅਟੈਕ ਕੀਤਾ ਜਾਂਦਾ, ਉਹੀ ਟ੍ਰੈਂਡ ਜਿਹੜਾ ਹੈਗਾ।
ਜੀ। ਅਸੀਂ ਅਜੇ ਤਫਤੀਸ਼ ਕਰ ਰਹੇ ਹਾਂ, ਜਿਵੇਂ ਵੀ ਡਿਟੇਲਸ ਆਣਗੀਆਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕੈਮਰੇ ਦੇ ਵਿੱਚ ਆਇਆ ਕਿੰਨੇ ਜਾਣੇ?
ਠੀਕ ਹੈ ਜੀ। ਅਸੀਂ ਅਜੇ ਫੋਰੈਂਸਿਕ ਟੀਮ ਨੇ ਅਜੇ ਤੋਂ ਸੈਂਪਲ ਲਏ ਹੈ, ਸੋ ਜੋ ਵੀ ਇਨਫੋਰਮੇਸ਼ਨ ਜਿਵੇਂ ਵੀ ਆਂਦੀ ਆਪਾਂ ਤੁਹਾਡੇ ਨਾਲ ਫਿਰ ਸ਼ੇਅਰ ਕਰਾਂਗੇ। ਠੀਕ ਹੈ।
ਜੋ
ਅਸੀਂ ਸੀਸੀਟੀਵੀ ਇੱਥੋਂ ਵੀ ਕਲੈਕਟ ਕੀਤੇ ਹੈ, ਹੋਰ ਵੀ ਜਿੱਥੇ ਥਾਵਾਂ ਤੇ ਸਾਨੂੰ ਲੱਗਦਾ ਹੈ ਕਿ ਮੇਨ ਸਾਨੂੰ ਟ੍ਰੇਲ ਮਿਲ ਸਕਦੀ ਹੈ, ਉਹ ਆਪਾਂ ਸਾਰੀ ਇਨਫੋਰਮੇਸ਼ਨ ਅਜੇ ਕਲੈਕਟ ਕਰ ਰਹੇ ਹਾਂ ਤੇ ਜਿਵੇਂ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ।
ਅਟੈਕ ਹੀ ਹੈ ਜਾਂ ਕੋਈ ਹੋਰ ਤਰ੍ਹਾਂ ਦਾ?
ਅਸੀਂ ਉਸ ਨੂੰ ਸਾਨੂੰ ਅਜੇ ਜਿਵੇਂ ਜੋ ਚੀਜ਼ਾਂ ਸਾਹਮਣੇ ਆਣਗੀਆਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ, thank you.